ਹੁਣ ਆਹ ਬੰਦੇ ਵੱਲ ਦੇਖੋ, ਅੱਧਾ ਕਿੱਲੋ ਚਿੱਟੇ ਦੇ ਨਾਲ ਫੜਿਆ ਗਿਆ। ਵੈਸੇ ਪੰਜਾਬੀ ਬਹੁਤ ਰੌਲਾ ਪਾਉਂਦੇ ਆ, ਨਸ਼ਾ ਨਸ਼ਾ, ਮਰ ਗਿਆ ਜੀ, ਇੱਕ ਹੋਰ ਭੇਟ ਚੜ੍ਹ ਗਿਆ ਜੀ, ਇੱਕ ਐਂ ਹੋ ਗਿਆ ਜੀ, ਹਾਏ ਸਰਕਾਰਾਂ ਫਲਾਨਾ ਯੇ ਵੋ। ਵੇਚਣ ਵਾਲੇ ਵੀ ਆਪ ਹੀ। ਪੰਜਾਬ ਨੂੰ ਤਾਂ ਛੱਡੋ ਯਾਰ, ਕੈਨੇਡਾ ਦੇ ਵਿੱਚ ਤੁਸੀਂ ਦੇਖੋ, ਆਹ ਚਾਰ ਮੁੰਡੇ ਨਸ਼ਾ ਤਸਕਰੀ ਦੇ ਵਿੱਚ, ਕੁੜੀਆਂ ਵੀ ਨਸ਼ਾ ਤਸਕਰੀ ਦੇ ਵਿੱਚ, ਤੇ ਰੌਲਾ ਵੀ ਸਭ ਤੋਂ ਵੱਧ ਇਹਨਾਂ ਦਾ ਹੀ। ਐਂ ਹੋ ਗਿਆ ਜੀ, ਖਾ ਗਏ ਜੀ, ਲੁੱਟ ਗਏ ਜੀ ਪੰਜਾਬ ਨੂੰ। ਆਪ ਹੀ ਵੇਚੀ ਜਾਂਦੇ ਆ, ਆਪ ਹੀ ਖਾਈ ਜਾਂਦੇ ਆ, ਆਪ ਹੀ ਮਰੀ ਜਾਂਦੇ ਆ, ਆਪ ਹੀ ਰੌਲਾ ਪਾਈ ਜਾਂਦੇ ਆ। ਹੋਰ ਕਮਿਊਨਿਟੀਆਂ ਦੇ ਵਿੱਚ ਕਿਤੇ ਨਸ਼ਾ ਹੈ ਨਹੀਂ ਗਾ? ਨਹੀਂ, ਪੰਜਾਬ ਤੋਂ ਆਉਂਦੇ ਆ ਪਰਦੇਸੀ ਮਜ਼ਦੂਰ, ਉਹ ਕਦੇ ਚਿੱਟਾ ਕਾਲਾ ਖਾਂਦੇ ਦੇਖਿਆ ਤੁਸੀਂ? ਨਾ ਨਾ ਨਾ, ਉਹ ਕੰਮ ਕਰਦੇ, ਇੱਕ ਵੀ ਛੁੱਟੀ ਨਹੀਂ ਕਰਦੇ ਗੇ। ਫਿਰ ਭਾਈ ਉਹ ਰੇਹੜੀਆਂ ਤੋਂ ਕਦੋਂ ਹੋਟਲ ਬਣ ਜਾਂਦੇ, ਹੋਟਲਾਂ ਤੋਂ ਵੱਡੇ ਵੱਡੇ ਪੈਲਸ ਬਣ ਜਾਂਦੇ, ਤੇ ਫਿਰ ਉਹਨਾਂ ਤੋਂ ਜੈਲਸੀ ਕਰਦੇ ਆ। ਦੇਖੋ ਜੀ, ਉਹਨਾਂ ਨੇ ਕਬਜ਼ਾ ਕਰ ਲਿਆ ਲੁਧਿਆਣਾ ਸਾਰਾ, ਐਂ ਕਰਤਾ, ਜਿਉਂ ਕਰਤਾ। ਆਪ ਕੀ ਕਰਨਾ? ਕੁਛ ਵੀ ਨਹੀਂ। ਆਪ ਕਸ ਕਈ ਵਿਹਲੜ ਗਿਆ ਗਿਆਨ ਝਾੜੀ ਜਾਂਦੇ ਆ ਫੇਸਬੁੱਕ 'ਤੇ। ਇੱਕ ਉਹ ਕਿਰਲਾ ਜਿਹਾ ਜ਼ਹਿਰ ਵਰਗਾ ਮੂੰਹ ਕਰਕੇ, ਲਈ ਡਾਕਟਰ ਆਏ ਆ ਜੀ, ਅੰਗਰੇਟਾਂ ਆਏ ਆ ਜੀ, ਆਪਸ ਵਿੱਚ ਲੜੀ ਜਾਂਦੇ। ਯਾਰ, ਤੁਸੀਂ ਸਿੱਖ ਹੀ ਆ ਸਾਰੇ, ਆਪਸ ਵਿੱਚ ਹੀ ਇੱਕ ਦੂਜੇ ਦੀਆਂ ਜਾਤਾਂ ਪਿੱਛੇ ਲੜੀ ਜਾਂਦੇ। ਯਾਰ, ਕਿਹੋ ਜਿਹੇ ਬੰਦੇ ਆ। ਉਧਰ ਇੱਕ ਉਹ ਟੱਲੂ ਜਿਹਾ ਉਹ ਹੈਗਾ ਗਾ, ਉਹ ਨੈਣਸੀ ਆਏ ਆ, ਉਹ ਕਹਿੰਦੀ ਉਹ ਫਲਾਨਾ, ਉਹ ਇੱਕ ਦੂਜੇ ਦੇ ਪੋਤੜੇ ਫਰੋਲੀ ਜਾਂਦੇ ਆ। ਆ ਜੀ ਪਿੱਛੋਂ ਆਏ ਆ, ਆਹ ਪਿੱਛੋਂ ਨਚਾਰ ਆ, ਆਹ ਪਿੱਛੋਂ ਭਈਏ ਦਾ ਬੀ ਆ, ਆਹ ਫਲਾਨੇ ਦਾ ਬੀ ਆ। ਕੀ ਯਾਰ ਗੱਲਾਂ ਕੋਈ ਇਹ? ਸਿੱਧਾ ਨਹੀਂ ਕਹਿੰਦੇ ਵੀ ਅਸੀਂ ਵੀਡੀਓ ਵੀਡੀਓ ਖੇਡ ਕੇ ਪੈਸੇ ਕਮਾਉਂਦੇ ਆ। ਜਨਤਾ ਵਿਚਾਰੀ ਬੇਵਕੂਫ ਬਣਦੀ ਆ। ਉਹਨਾਂ ਨੂੰ ਲੱਗਦਾ ਕਿ ਹਾਂ ਵੀ ਇਹ ਰੀਅਲ ਦੇ ਵਿੱਚ ਪਤਾ ਨਹੀਂ ਕੀ ਕਰੀ ਜਾਂਦੇ ਆ, ਪਰ ਅਸਲ ਦੇ ਵਿੱਚ ਕਹਾਣੀ ਇਹੀ ਆ। ਮੁੱਦੇ ਲੱਭਦੇ ਰਹਿੰਦੇ ਆ, ਕਾਹਦੇ 'ਤੇ ਪਾਈਏ ਵੀਡੀਓ ਯਾਰ। ਅੱਛਾ, ਹੁਣ ਐਂ ਕਰੀਏ, ਡਾਕਟਰ ਡਾਕਟਰ ਨੇ ਵੀ ਉਹ ਵੀ ਤਾਂ ਹੀ ਪਾਉਂਦਾ ਗਾ ਵੀ ਚਾਰ ਪੈਸੇ ਬਣਨਗੇ ਫੇਸਬੁੱਕ ਤੋਂ। ਅਸਲ ਮੁੱਦਾ ਇਹ ਆ। ਤਾਂ ਭਰਾਵੋ, ਤੁਸੀਂ ਵੀ ਫੇਸਬੁੱਕ 'ਤੇ ਮੈਂ ਵੀਡੀਓ ਬਣਾਈ ਆ, ਦੋ ਵੀਡੀਓ ਮੈਂ ਬਣਾ ਚੁੱਕਿਆ ਏ। ਫੇਸਬੁੱਕ ਤੋਂ ਪੈਸੇ ਕਮਾ ਲਓ। ਜਿੱਥੇ ਲੋਕ ਅਰਲ ਦੀਆਂ ਘੜੱਲ ਛੱਡੀ ਜਾਂਦੇ, ਚਾਰ ਤੁਸੀਂ ਛੱਡ ਦਿਓ, ਕੋਈ ਫਰਕ ਨਹੀਂ ਪੈਂਦਾ ਗਾ। ਹਾਂ, ਜੇ ਤੁਸੀਂ ਜੈਨੂਅਨ, ਤੁਹਾਡੇ ਵਿੱਚ ਕੋਈ ਟੈਲੈਂਟ ਆ, ਤੁਸੀਂ ਵਧੀਆ ਜਾਣਕਾਰੀ ਰੱਖ ਸਕਦੇ ਆ, ਤਾਂ ਜ਼ਰੂਰ ਆਓ, ਬਹੁਤ ਪੈਸੇ ਬਣਨਗੇ ਤੁਹਾਨੂੰ ਫੇਸਬੁੱਕ 'ਤੇ। ਮੈਂ ਫੇਸਬੁੱਕ ਦੇ ਬਾਰੇ ਇੱਕ ਅੱਜ ਤੁਹਾਨੂੰ ਮੈਂ ਦੱਸਦਾ ਬਈ ਟਾਈਟਲ ਨਾਲ ਪੰਦਰਾਂ ਹੈਸ਼ਟੈਗ ਲਾ ਦਿਓ, ਜਿਹੜੇ ਮਤਲਬ ਜੇ ਤੁਹਾਡਾ ਜਾਣਕਾਰੀ ਦਾ ਕੰਟੈਂਟ ਜਾਣਕਾਰੀ ਵਾਲੀ, ਜੇ ਨਿਊਜ਼ ਵਾਲਾ ਨਿਊਜ਼ ਵਾਲੇ, ਵੀਡੀਓ ਤੁਹਾਡੀ ਚੱਲੂਗੀ ਹੀ ਚੱਲੂਗੀ, ਕੋਈ ਨਹੀਂ ਰੋਕ ਸਕਦਾ ਗਾ।
ਲੋਕ ਵੀ ਐਂ ਹੁਣ ਇੱਕ ਦੂਜੇ ਦੀਆਂ ਲੱਤਾਂ ਬਾਹਾਂ ਖਿੱਚੀ ਜਾਂਦੇ ਆ, ਔਨਲਾਈਨ ਲੜਾਈਆਂ ਕਰੀ ਜਾਂਦੇ ਆ, ਔਨਲਾਈਨ ਬਦਮਾਸ਼ ਬਣੀ ਜਾਂਦੇ ਆ। ਕੋਈ ਕਿਹਨੂੰ ਧਮਕੀਆਂ ਦੇਈ ਜਾਂਦਾ, ਕੋਈ ਕਿਹਨੂੰ ਫੜੀ ਜਾਂਦਾ ਗਾ, ਕੋਈ ਪੰਥਕ ਬਣੀ ਜਾਂਦਾ ਗਾ, ਕੋਈ ਕੁਛ ਬਣੀ ਜਾਂਦਾ ਗਾ। ਲੱਲ ਸਭ ਕੋਈ ਹੈ ਨਹੀਂ ਗਾ ਕਿਸੇ ਦਾ ਵੀ। ਆਹ ਕੁਛ ਚੱਲਦਾ ਗਾ। ਗੇਮ ਸਾਰੀ ਪੈਸੇ ਦੀ, ਇੰਨੀ ਗੱਲ ਆ ਸਾਰੀ।